ਆਹ ਇੱਕ ਮਿੰਟ, ਆਹ ਦਫ਼ਤਰ ਵੇਖੋ, ਇਹ ਵੀ ਖਾਲੀ ਹੈ, ਵਿੱਚ ਵੜ ਕੇ ਦੇਖ ਲਓ ਜੀ, ਆ ਜਾਓ।
ਥੋੜਾ ਪਿੱਛੇ, ਥੋੜਾ ਪਿੱਛੇ।
ਇਹ ਤਾਂ ਖੈਰ ਸਾਨੂੰ ਮਿਲ ਕੇ ਗਏ ਆ ਤੇ ਇਹ ਫਰੀਦਕੋਟ ਗਏ ਆ, ਪਹਿਲੇ ਬੀਡੀਓ ਸਾਹਿਬ ਦਾ ਦਫ਼ਤਰ ਹੈ, ਉਹ ਮਿਲ ਕੇ ਗਏ ਆ ਸਾਨੂੰ ਤੇ ਉਹ ਕਹਿੰਦੇ ਮੈਂ ਤੁਹਾਨੂੰ ਡਾਇਰੈਕਸ਼ਨ ਆਪਦੀ ਲੈ ਆਵਾਂ। ਤੇ ਇੱਕ ਦਿਨ ਤਾਂ ਸਾਡਾ ਵੇਸਟ ਹੋ ਹੀ ਗਿਆ ਨਾ ਜੀ ਇਸ ਗੱਲ 'ਚ ਹੀ, ਡਾਇਰੈਕਸ਼ਨ ਲੈਣ 'ਚ ਹੀ ਵੇਸਟ ਹੋ ਗਿਆ। ਤੇ ਹਾਂ, ਹੁਣ ਦੂਜੇ ਦਫ਼ਤਰ ਆਹ ਸੈਕਟਰੀ ਦਾ ਦਫ਼ਤਰ ਵੇਖੋ ਜੀ, ਬੜਾ ਜਾ ਕੇ ਅੰਦਰ ਵੇਖੋ ਜੀ,
ਅੰਦਰ ਜਾ ਕੇ ਦੇਖ ਲਓ।
ਅੰਦਰ ਲੰਘ ਜਾਓ ਜੀ। ਸੈਕਟਰੀ ਕਿੱਥੇ ਹੈ? ਜਿਹੜੇ ਸੈਕਟਰੀ ਇੱਥੇ ਬੈਠਦੇ ਆ, ਆ ਆ ਜਿੰਦਾ ਲੱਗਿਆ ਹੋਇਆ ਆ ਆ ਆ ਆ ਵੇਖੋ ਜੀ, ਆ ਵੇਖੋ ਜੀ ਸਾਹਿਬ,
ਆ ਜਾਓ
ਅੰਦਰੋਂ ਵੇਖੋ ਜੀ,
ਆ ਜਾਓ, ਵੇਖ ਲਓ, ਆ ਜਾਓ।
ਆ ਜੀ ਲਾਈਟ ਆਹ ਖਾਲੀ ਪਿਆ ਜੀ।
ਕੋਈ ਨਹੀਂ ਬੈਠਾ ਇੱਥੇ, ਕੋਈ ਸੈਕਟਰੀ ਨਹੀਂ, ਕੋਈ ਮੁਲਾਜ਼ਮ ਨਹੀਂ, ਸਵੇਰ ਦੇ ਹੀ ਨਹੀਂ।
ਅਸੀਂ ਸਾਨੂੰ ਚਾਰ ਘੰਟੇ ਹੋ ਗਏ ਜੀ ਇੱਥੇ।
ਮਸਲਾ ਜਿਵੇਂ ਤੁਹਾਨੂੰ ਪਹਿਲਾਂ ਬਰਾੜ ਸਾਹਿਬ ਨੇ ਦੱਸਿਆ ਕਿ ਅੱਜ ਇਲੈਕਸ਼ਨ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਕਾਗਜ਼ ਭਰਨ ਦਾ ਪਹਿਲਾ ਦਿਨ ਸੀ ਤੇ ਦੋ ਪਹਿਲਾਂ ਛੁੱਟੀਆਂ ਰਹੀਆਂ ਤੇ ਕਾਗਜ਼ ਪੂਰੇ ਕਰਨ ਦਾ ਵੀ ਅੱਜ ਤਕਰੀਬਨ ਪਹਿਲਾ ਦਿਨ ਹੀ ਸੀ। ਪਹਿਲੇ ਦਿਨ 'ਚ ਹੀ ਇਹਨਾਂ ਨੇ ਜੋ ਆਪਣੇ ਜਿਨ੍ਹਾਂ ਮੁਲਾਜ਼ਮਾਂ ਨੇ ਰਿਪੋਰਟਾਂ ਕਰਨੀਆਂ ਸੀ ਉਹ ਮੁਲਾਜ਼ਮ ਗੈਰ ਹਾਜ਼ਰ ਕਰਤੇ। ਇਕੱਲੇ ਇੱਥੇ ਨਹੀਂ, ਸਾਰੀਆਂ ਸੀਟਾਂ 'ਤੇ ਹੀ। ਕੋਟਕਪੂਰਾ ਵੀ ਇਹੀ ਹਾਲ ਆ, ਫਰੀਦਕੋਟ ਵੀ ਇਹੀ ਹਾਲ ਆ, ਜੈਤੋ ਵੀ। ਇੱਥੋਂ ਤੱਕ ਪਤਾ ਲੱਗਿਆ ਕਿ ਦੂਜੇ ਜ਼ਿਲ੍ਹਿਆਂ 'ਚ ਵੀ ਇਹੀ ਕੁਝ ਹੋ ਰਿਹਾ। ਅੱਜ ਇੱਥੇ ਸਾਰਾ ਦਿਨ ਇਕੱਲੇ ਬੀਡੀਓ ਸਾਹਿਬ ਜਾਂ ਦੋ ਲੜਕੀਆਂ ਵਿਚਾਰੀਆਂ, ਉਹ ਕੋਈ ਛੋਟਾ ਮੋਟਾ ਕੱਚੀਆਂ ਪੱਕੀਆਂ ਨੌਕਰੀ ਉਹਨਾਂ ਦੀਆਂ ਜਾਂ ਕਲਰਕ ਹੋਣਗੀਆਂ, ਉਹ ਸੀ। ਕੋਈ ਜੇਈ ਹੈ ਨਹੀਂ ਇੱਥੇ, ਕੋਈ ਐਸਡੀਓ ਹੈ ਨਹੀਂ, ਨਾ ਹੀ ਕੋਈ ਸੈਕਟਰੀ ਆਇਆ। ਉਹਨਾਂ ਨੂੰ ਰੋਕਿਆ ਗਿਆ। ਕਈ ਬੰਦਿਆਂ ਨੇ ਆਪਣਾ ਨਾਂ ਗੁਪਤ ਰੱਖਣ ਦੀ ਸ਼ਰਤ ਤੇ ਸਾਨੂੰ ਸੈਕਟਰੀਆਂ ਨੇ ਜਾਂ ਜੇਈਆਂ ਨੇ ਇਹ ਵੀ ਦੱਸਿਆ ਵੀ ਸਾਨੂੰ ਇਹਨਾਂ ਨੇ ਰੋਕਤਾ ਵੀ ਤੁਸੀਂ ਉੱਥੇ ਨਹੀਂ ਜਾਣਾ। ਮੈਂ ਇੱਕੋ ਇੱਕ ਗੱਲ ਕਹਿਣਾ ਵੀ ਲੋਕਤੰਤਰ ਦਾ ਇਹ ਬਹੁਤ ਵੱਡਾ ਘਾਣ ਆ। ਪਹਿਲਾਂ ਤਾਂ ਇਹ ਸਰਕਾਰ ਨੇ ਇਹ ਚੋਣਾਂ ਜੋ ਤਕਰੀਬਨ ਸਾਢੇ ਤਿੰਨ ਮਹੀਨੇ ਪਹਿਲਾਂ, ਸਾਢੇ ਤਿੰਨ ਸਾਲ ਪਹਿਲਾਂ ਹੋਣੀਆਂ ਸੀ, ਇਹ ਲੇਟ ਕਰਦੇ ਕਰਦੇ ਇੱਥੋਂ ਤੱਕ ਲੈ ਕੇ ਆਏ ਆ। ਹੁਣ ਇਹ ਲੋਕਾਂ ਦੇ ਵਿੱਚ ਆਪਣਾ ਵਕਾਰ ਬਿਲਕੁਲ ਗਵਾ ਚੁੱਕੇ ਆ। ਇਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਲੱਭ ਰਿਹਾ। ਇਸ ਕਰਕੇ ਇਹ ਕਾਂਗਰਸ, ਅਕਾਲੀ ਦਲ ਤੇ ਹੋਰ ਜੋ ਵੀ ਲੋਕ ਚੋਣ ਲੜਨਾ ਚਾਹੁੰਦੇ ਆ, ਉਹਨਾਂ ਨੂੰ ਰੋਕਣਾ ਚਾਹੁੰਦੇ ਆ। ਇਹ ਬੜਾ ਵੱਡਾ ਲੋਕਤੰਤਰ ਦੇ ਉੱਤੇ ਧੱਕਾ। ਅਸੀਂ ਅੱਜ ਕੋਟਕਪੂਰਾ ਸ਼ਹਿਰ 'ਚ ਜੋ ਇੱਥੇ ਹੋਇਆ ਬੀਡੀਓ ਦਫ਼ਤਰ, ਇਹਦੀ ਕੰਪਲੇਂਟ ਕੋਟਕਪੂਰਾ ਵੱਲੋਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਪਾਤੀ ਹੈ।
ਹੋਰ ਪਾਸਿਓਂ ਵੀ ਸ਼ਿਕਾਇਤਾਂ ਜਾ ਰਹੀਆਂ। ਇਹੀ ਹੈ ਜਿਵੇਂ ਬਰਾੜ ਸਾਹਿਬ ਨੇ ਦੱਸਿਆ ਵੀ ਅਸੀਂ ਚਾਹਾਂਗੇ ਕਿ ਸਾਨੂੰ ਜਿਹੜਾ ਸਾਡਾ ਅੱਜ ਸਾਡੇ ਲੋਕਾਂ ਦਾ ਖਰਾਬ ਕੀਤਾ ਗਿਆ ਦਿਨ ਕੈਂਡੀਡੇਟਸ ਦਾ, ਇੱਕ ਦਿਨ ਹੋਰ ਵਧਾਇਆ ਜਾਵੇ ਤੇ ਚੋਣਾਂ ਵੀ ਇੱਕ ਦਿਨ ਪਿੱਛੇ ਪਾਈਆਂ ਜਾਣ। ਜੇ ਸਰਕਾਰ ਨੇ ਇਹਦਾ ਕੋਈ ਹੱਲ ਨਾ ਕੀਤਾ, ਪੋਚਾ ਗੱਲਾਂ ਨਾਲ ਮਾਰ ਰਹੇ ਅਫਸਰ, ਵੀਡੀਓ ਕਹਿੰਦਾ ਜੀ ਮੈਂ ਡੀ ਸਾਹਿਬ ਨਾਲ ਜਾਂਦਾ, ਡੀ ਸਾਹਿਬ ਕਹਿੰਦੇ ਜੀ ਮੈਂ ਵੀਡੀਓ ਨੂੰ ਕਹਿੰਦੀ ਹਾਂ, ਪਰ ਕਿਸੇ ਨੇ ਕੁਛ ਨਹੀਂ ਕੀਤਾ। ਤਿੰਨ ਚਾਰ ਘੰਟੇ ਤਾਂ ਸਾਨੂੰ ਇੱਥੇ ਬੈਠਿਆਂ ਨੂੰ ਹੋ ਗਏ। ਜੇ ਇਹਨਾਂ ਨੇ ਕੁਛ ਨਾ ਕੀਤਾ, ਅਸੀਂ ਕੱਲ੍ਹ ਤੋਂ ਸਾਡੇ ਵਰਕਰ ਸਾਰੀਆਂ ਪਾਰਟੀਆਂ ਦੇ ਸਖਤ ਐਕਸ਼ਨ ਲਵਾਂਗੇ ਤੇ ਵੱਧ ਤੋਂ ਵੱਧ ਰੋਸ ਪ੍ਰਦਰਸ਼ਨ ਕਰਨ ਦੇ ਵਿੱਚ ਅਸੀਂ ਕੋਈ ਕਸਰ ਨਹੀਂ ਛੱਡਣੀ। ਸਰਕਾਰ ਇਹਦਾ ਪ੍ਰਬੰਧ ਕਰੇ ਤਾਂ ਕਿ ਲੋਕ ਆਪਣੀ ਜੋ ਚੋਣਾਂ ਦੀ ਲੜਾਈ ਆ, ਉਹ ਜਿੱਥੇ ਜਿੱਥੇ ਕੋਈ ਬੰਦਾ ਇਲੈਕਸ਼ਨ ਲੜਨਾ ਚਾਹੁੰਦਾ ਉਹ ਲੜੇ। ਬਹੁਤ ਬਹੁਤ ਧੰਨਵਾਦ।
ਨਹੀਂ, ਅਸੀਂ ਅਸੀਂ ਵੱਡੀ ਗਿਣਤੀ ਦੇ ਵਿੱਚ ਅਸੀਂ ਇਹ ਵੀ ਫੈਸਲਾ ਕੀਤਾ ਹੈ, ਚਾਹੇ ਪਾਰਟੀਆਂ ਸਾਡੀਆਂ ਵੱਖ-ਵੱਖ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਇਹਨਾਂ ਨੇ ਉਮੀਦਵਾਰ ਵੱਖਰੇ ਖੜ੍ਹੇ ਕੀਤੇ ਆ, ਸਾਡੇ ਜਿਹੜੇ ਉਮੀਦਵਾਰ ਵੱਖਰੇ ਆ, ਪਰ ਜਦੋਂ ਕੋਈ ਧੱਕਾ ਕਰਦਾ ਹੋਵੇ ਉਦੋਂ ਫਿਰ ਜੇ ਇਕੱਠਾ ਵੀ ਹੋਣਾ ਪਵੇ ਤਾਂ ਕੋਈ ਹਰਜ ਨਹੀਂ ਹੁੰਦਾ ਗਾ। ਅਤੇ ਇਸ ਕਰਕੇ ਅਸੀਂ ਕੱਲ੍ਹ ਫੈਸਲਾ ਕੀਤਾ ਕਿ ਕੱਲ੍ਹ ਨੂੰ ਅਸੀਂ ਦਸ ਵਜੇ ਆਵਾਂਗੇ ਇੱਥੇ, ਜੇ ਸਾਨੂੰ ਕੁਛ ਕਲੀਅਰ ਹੋ ਗਿਆ ਠੀਕ ਹੈ, ਨਹੀਂ ਫਿਰ ਅਸੀਂ ਬਾਰਾਂ ਵਜੇ ਤੋਂ ਬਾਅਦ ਆਪਦੇ ਵਰਕਰ ਸਾਹਿਬਾਨਾਂ ਨੂੰ ਲੈ ਕੇ ਅਸੀਂ ਫਰੀਦਕੋਟ ਵੱਖਰਾ, ਕੋਟਕਪੂਰੇ ਵੱਖਰਾ ਅਤੇ ਜੈਤੋ ਵੱਖਰਾ ਜਿਹੜਾ ਮੁੱਖ ਮਾਰਗਾਂ ਦੇ ਉੱਤੇ ਅਸੀਂ ਜਿਹੜਾ ਧਰਨਾ ਦੇਵਾਂਗੇ ਅਤੇ ਅਸੀਂ ਮਤਲਬ ਸਰਕਾਰ ਦੇ ਤਾਂ ਜੋ ਕੰਨ ਖੁੱਲ੍ਹ ਸਕਣ।
ਸਰ, ਅੱਜ ਦੇ ਹਾਲਾਤ ਕੀ ਬਣੇ ਜਦੋਂ ਤੁਸੀਂ ਆਏ ਹੋ?
ਹਾਲਾਤ ਇਹ ਹੈ ਵੀ ਇਕੱਲਾ ਬੀਡੀਓ ਵਿਕਾਸ ਕੁਮਾਰ ਹੀ ਇੱਥੇ ਸੀ ਜਾਂ ਦੋ ਕੁੜੀਆਂ ਇਹ ਵਿਚਾਰੀਆਂ ਟੈਂਪਰੇਰੀ ਰੱਖੀਆਂ ਹੋਈਆਂ ਜਿਹੜੀਆਂ ਇਹ ਲੜਕੀਆਂ ਦੋ ਇੱਥੇ ਸੀਗੀਆਂ। ਹੁਣ ਉਹਨਾਂ ਦੇ ਤਾਂ ਵੱਸ ਦੀ ਗੱਲ ਨਹੀਂ। ਬੀਡੀਓ ਸਾਹਿਬ ਨੂੰ ਅਸੀਂ ਆਖਿਆ ਕਿ ਤੁਸੀਂ ਸਾਨੂੰ ਅਸੀਂ ਐਨ ਓ ਸੀ ਲੈਣੇ ਹੈ, ਜਿਹੜੇ ਸੈਕਟਰੀ ਤੁਹਾਡੇ ਅਧੀਨ ਹੈ, ਐਸ ਡੀ ਓ ਤੁਹਾਡੇ ਅਧੀਨ ਹੈ, ਜੇਈ ਤੁਹਾਡੇ ਅਧੀਨ ਹੈ, ਅਤੇ ਸਾਡੇ ਤੁਸੀਂ ਫਾਰਮ ਫੜੋ, ਜੇ ਉਹ ਇੱਥੇ ਨਹੀਂ ਤਾਂ ਤੁਸੀਂ ਉਹਨਾਂ ਨੂੰ ਸੱਦ ਕੇ ਅਤੇ ਸਾਡੇ ਫਾਰਮ ਹੈ ਜਿਹੜੇ ਉਹ ਕਲੀਅਰ ਕਰਾ ਕੇ ਦਿਓ। ਜੇ ਸਾਡੇ ਫਾਰਮ 'ਚ ਕੋਈ ਕਮੀ ਹੈ ਤੁਸੀਂ ਕਮੀ ਲਿਖ ਦਿਓ, ਜੇ ਕੋਈ ਗਲਤ ਹੋਊਗਾ ਤਾਂ ਗਲਤ ਲਿਖ ਦਿਓ, ਬਾਕੀ ਜਿਹੜੇ ਸਾਡੇ ਸਹੀ ਹੈ ਤਾਂ ਉਹ ਸਹੀ ਲਿਖੋ। ਉਹ ਉਹ ਉਹਨਾਂ ਨੇ ਅਸਮਰੱਥਾ ਪ੍ਰਗਟਾਈ ਕਿ ਮੈਂ ਚਿੱਠੀ ਲਿਖਦਾ। ਉਹਨਾਂ ਨੇ ਚਿੱਠੀ ਵੀ ਲਿਖੀ ਆਪਦੀ ਸਕਿਨ ਬਚਾਉਣ ਵਾਸਤੇ ਕਿ ਉਹ ਹਾਜ਼ਰ ਨਹੀਂ ਗਏ ਜੀ ਅਤੇ ਉਹਨਾਂ ਨੂੰ ਹਾਜ਼ਰ ਕੀਤਾ ਜਾਵੇ। ਇਹ ਨਹੀਂ ਸਾਨੂੰ ਪਤਾ ਵੀ ਡੀ ਸੀ ਨੂੰ ਲਿਖੀ ਹੈ ਜਾਂ ਆਪਦੇ ਮਹਿਕਮੇ ਦੇ ਸੈਕਟਰੀ ਨੂੰ ਲਿਖੀ ਹੈ ਜਾਂ ਕਿਹਨੂੰ ਲਿਖੀ ਹੈ, ਲਿਖ ਰਹੇ ਸਾਡੇ ਸਾਹਮਣੇ। ਪਰ ਗੱਲ ਤਾਂ ਇਹ ਹੈ ਵੀ ਮਤਲਬ ਇਹ ਹੁਣ ਅੱਜ ਚਾਰ ਦਿਨ ਹੈ ਸਿਰਫ, ਚਾਰ ਦਿਨਾਂ ਦੇ ਵਿੱਚ ਵੇਖੋ ਫੋਰਮੈਲਟੀਆਂ ਬਹੁਤ ਹੁੰਦੀਆਂ, ਅੱਡ ਅੱਡ ਮਹਿਕਮੇ ਕੋਲੋਂ ਐਨ ਓ ਸੀ ਲੈਣੇ ਪੈਂਦੇ ਆ, ਬਿਜਲੀ ਬੋਰਡ ਕੋਲੋਂ ਵੱਖਰਾ ਲੈਣਾ ਪੈਂਦਾ, ਜਿਹੜਾ ਟੈਲੀਫੋਨ ਕੋਲੋਂ ਵੱਖਰਾ ਲੈਣਾ ਪੈਂਦਾ, ਵਾਟਰ ਵਰਕਸ ਕੋਲੋਂ ਵੱਖਰਾ ਲੈਣਾ ਪੈਂਦਾ, ਸੁਸਾਇਟੀ ਕੋਲੋਂ ਵੱਖਰਾ ਲੈਣਾ ਪੈਂਦਾ, ਅੱਡ ਅੱਡ ਮਹਿਕਮੇ ਹੈ ਅਤੇ ਟਾਈਮ ਤਾਂ ਲੱਗਦਾ ਹੀ ਹੈ ਫਾਰਮ ਭਰਨ ਦੇ ਉੱਤੇ। ਇਸ ਕਰਕੇ ਅਸੀਂ ਇਹਨਾਂ ਨੂੰ ਅਲਟੀਮੇਟਮ ਦਿੰਦੇ ਹਾਂ ਕਿ ਜੇ ਕੱਲ੍ਹ ਨੂੰ ਦਸ ਵਜੇ ਸਾਡਾ ਕਰਤਾ ਤਾਂ ਠੀਕ ਹੈ, ਨਹੀਂ ਕੱਲ੍ਹ ਨੂੰ ਅਸੀਂ ਰਲ ਕੇ ਇਕੱਠੇ ਅਸੀਂ ਸਾਰੇ ਕੋਟਕਪੂਰੇ, ਫਰੀਦਕੋਟ ਵੀ ਇਸੇ ਤਰ੍ਹਾਂ ਅਤੇ ਜੈਤੋ ਵੀ ਇਸੇ ਤਰ੍ਹਾਂ ਸੀ ਅਤੇ ਪੰਜਾਬ 'ਚ ਵੀ ਸਾਰੇ 'ਚ ਮੇਰਾ ਖਿਆਲ ਧਰਨੇ ਦਿੱਤੇ ਜਾਣਗੇ।
ਬਰਾੜ ਸਾਹਿਬ, ਧਰਨੇ ਦੀ ਰੂਪਰੇਖਾ ਕੀ ਹੋਊ? ਅਣਮਿੱਥੇ ਸਮੇਂ ਲਈ ਹੋਊਗਾ ਕਿ ਟ੍ਰੈਫਿਕ ਜਾਮ ਕੀਤਾ ਜਾਊ, ਇਸ ਤਰ੍ਹਾਂ ਦਾ?
ਉਹ ਮੌਕਾ ਵੇਖਣਗੇ।
ਵੇਖੋ ਉਹ ਹਾਲਾਤ ਵੇਖਾਂਗੇ। ਅਸੀਂ ਇਸ ਗੱਲ ਦੇ ਹੱਕ 'ਚ ਨਹੀਂ ਕਿ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ, ਅਸੀਂ ਇਸ ਗੱਲ ਦੇ ਹੱਕ 'ਚ ਨਹੀਂ, ਕਿਉਂਕਿ ਕੋਈ ਐਮਰਜੈਂਸੀ ਵਾਲਾ ਹੁੰਦਾ, ਕਿਸੇ ਪ੍ਰਕਾਰ ਦਾ ਹੁੰਦਾ। ਬਾਕੀ ਉਹ ਮੌਕੇ ਦੇ ਹਾਲਾਤ ਬਣਨਗੇ ਵੀ ਕਿਹੋ ਜਿਹੇ ਹਾਲਾਤ ਬਣਦੇ ਆ ਮੌਕੇ ਦੇ ਹਾਲਾਤਾਂ ਮੁਤਾਬਕ। ਤੇ ਮੈਂ ਸਾਡੇ ਪ੍ਰਧਾਨ ਸਾਹਿਬ ਆ ਜਿਹੜੇ ਸੁਖਬੀਰ ਸਿੰਘ ਜੀ ਬਾਦਲ, ਮੈਂ ਉਹਨਾਂ ਦੇ ਧਿਆਨ 'ਚ ਸਾਰੀ ਗੱਲ ਲਿਆਤੀ ਹੈ ਤੇ ਉਹ ਸ਼ਾਮ ਨੂੰ ਮੇਰੇ ਕੋਲੇ ਸਾਢੇ ਛੇ ਵਜੇ ਛੇ ਵਜੇ ਆ ਵੀ ਰਹੇ ਆ ਇਸੇ ਇਸ਼ੂ ਵਾਸਤੇ। ਮੇਨ ਮੇਨ ਵਰਕਰ ਜਿਹੜੇ ਅਸੀਂ ਆਪਦੇ ਇਕੱਠੇ ਕਰਾਂਗੇ, ਉਹਨਾਂ ਦੇ ਧਿਆਨ 'ਚ ਲਿਆ ਕੇ, ਕਿਉਂਕਿ ਮਤਲਬ ਉਹਨਾਂ ਦੇ ਵੀ ਧਿਆਨ 'ਚ ਲਿਆਉਣੀ ਜ਼ਰੂਰੀ ਹੈ। ਇਹ ਇਹ ਵੀ ਆਪਣੇ ਆਗੂ ਸਾਹਿਬਾਨ ਦੇ ਸੰਧੂ ਸਾਹਿਬ ਜਿਹੜੇ, ਇਹ ਵੀ ਧਿਆਨ 'ਚ ਲਿਆਉਣ ਲੱਗੇ ਆ ਤੇ ਅੱਗੇ ਫਿਰ ਸਾਨੂੰ ਕੀ ਰੂਪ ਰੇਖਾ ਦੇ ਕੇ ਜਾਂਦੇ ਆ, ਉਹਦੇ ਮੁਤਾਬਕ ਅਸੀਂ ਸਾਰਾ ਕੰਮ ਕਰਾਂਗੇ।
ਠੀਕ।